masjid ਨੂੰ ਲੈ ਕੇ ਹਿੰਦੂ ਸੰਗਠਨਾਂ ਨੇ ਪ੍ਰਦਰਸ਼ਨ ਕੀਤਾ। ਨਵਾਂ ਸ਼ਹਿਰ ਦੇ ਵਿੱਚ ਪੰਚਾਇਤੀ ਜ਼ਮੀਨ ਤੇ ਬਣੀ ਹੈ masjid ਦਾ ਮਾਮਲਾ ਹੈ, ਤਾਂ masjid ਦੇ ਨਾਲ ਲੱਗਦੇ ਪਲਾਟ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਹਿੰਦੂ ਸੰਗਠਨਾਂ ਨੇ ਪ੍ਰਸ਼ਾਸਨ ਦੇ ਖਿਲਾਫ ਰੋਸ ਜਤਾਇਆ ਹੈ। ਪ੍ਰਦਰਸ਼ਨਕਾਰੀਆਂ ਨੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਦੱਸਦੇ ਕਿ ਇਸ ਪੂਰੇ ਵਿਵਾਦ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਦੋਹਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਹੈ ਕਿ ਇਹ ਜ਼ਮੀਨ ਪੰਚਾਇਤ ਦੀ ਨਹੀਂ ਬਲਕਿ ਵਕਫ ਬੋਰਡ ਦੀ ਹੈ। ਇਸ ਤੋਂ ਬਾਅਦ ਹਿੰਦੂ ਜਥੇਬੰਦੀਆਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਇੱਥੇ ਇੱਕ ਬਾਰਾਦਰੀ ਰੋਡ ਤੇ ਮਸਜਿਦ ਬਣੀ ਆ, ਉਹਦੇ ਨਾਲ ਇੱਕ ਜ਼ਿਲ੍ਹਾ ਪਰਿਸ਼ਦ ਦਾ ਇੱਕ ਕਨਾਲ ਦੇ ਕਰੀਬ ਖਾਲੀ ਪਲਾਟ ਪਿਆ ਵਾ। ਉੱਥੇ ਆਏ ਸਮੇਂ ਤੇ masjid ਦੇ ਜਿਹੜੇ ਮੌਲਾਨਾ ਵਾ, ਜਿਹੜੇ ਉਹਨੂੰ ਆਰਗੇਨਾਈਜ਼ ਕਰਦੇ ਆ, ਉਹ ਕਦੀ ਉੱਥੇ ਚਾਰਦੀਵਾਰੀ ਕਰਨ ਦੀ ਕੋਸ਼ਿਸ਼ ਕਰਦੇ ਆ, ਕਦੀ ਉਹਨੂੰ ਇੰਟਰਲੋਕ ਟਾਈਲਾਂ ਲਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਆਪਣੇ ਕਬਜ਼ੇ 'ਚ ਲੈਣ ਦੀ ਕੋਸ਼ਿਸ਼ ਕਰਦੇ ਆ। ਉਹ ਉਹ ਆਪਣੀ ਸੋਚੀ ਸਾਜੀ ਸਾਜ਼ਿਸ਼ ਤਹਿਤ ਸਾਡੇ ਸ਼ਾਂਤੀਮਈ ਨਵਾਂ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਸ ਕਰਕੇ ਇਹ ਧਰਨਾ ਲੱਗਿਆ ਹੈ। ਇਹ ਜਿਹੜੀ ਜਗ੍ਹਾ ਵਾ ਜ਼ਿਲ੍ਹਾ ਪਰਿਸ਼ਦ ਦੀ ਆ ਔਰ ਸਾਡੀ ਸਾਡੇ ਪੰਜਾਬ ਦੀ ਆ, ਸਾਨੂੰ ਮਿਲਣੀ ਚਾਹੀਦੀ ਆ।
ਡੀ ਸਾਹਿਬ ਨੇ ਉਦੋਂ ਹੀ ਪੱਕਾ ਕਰ ਦਿੱਤਾ ਸੀਗਾ ਵੀ ਅਸੀਂ ਦੋ ਤਿੰਨ ਮਰਲੇ ਇਹਨਾਂ ਨੂੰ ਦੇ ਦਿੱਤੇ। ਹੱਸ ਕੇ ਕਹਿਣ ਲੱਗੇ ਕਿ ਦੋ ਤਿੰਨ ਮਰਲੇ ਉਹਨਾਂ ਦੇ ਬਣ ਗਏ ਤਾਂ ਦੇ ਦਾਂਗੇ। ਜਦੋਂ ਉਹਨਾਂ ਦੀ ਜਗ੍ਹਾ ਹੀ ਹੈ ਨਹੀਂ, ਫਿਰ ਕਿੱਦਾਂ ਦੇਣੀ? ਸਰਕਾਰ ਦੀ ਜਗ੍ਹਾ ਆ, ਸਰਕਾਰ ਉਹਨੂੰ ਕਹੇ ਉਹਨਾਂ ਦਾ ਜਿਹੜਾ ਦਰਵਾਜ਼ਾ ਬੰਦ ਕਰੇ।
ਧਰਨਾ ਦਿੱਤਾ यहाँ पे, ਪੂਰਾ ਵਾਕਿਆ ਕੀ ਹੈ?
ਕੋਈ ਮਸਲਾ ਵੱਡਾ ਨਹੀਂ ਸੀ। ਇਹ ਪ੍ਰਾਪਰਟੀ ਉਹ ਕਹਿੰਦੇ ਵਕਫ ਬੋਰਡ ਦੀ ਆ, ਜਦ ਕਿ ਕਿਤਾਬਾਂ ਜਿਹੜੀਆਂ ਬੋਲਦੀਆਂ ਉਹ ਸਰਕਾਰ ਦੀ ਆ, ਪੰਜਾਬ ਸਰਕਾਰ ਦੀ।
ਪੰਚਾਇਤੀ ਰਾਜ ਦੀ।
ਔਰ ਇਸੇ ਕਰਕੇ ਅਸੀਂ ਬਾਰ-ਬਾਰ ਉਹਨਾਂ ਨੂੰ ਮਿਲੇ ਆ। ਕੱਲ੍ਹ ਵੀ ਮੀਟਿੰਗਾਂ ਰਹੀਆਂ, ਅੱਜ ਵੀ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਆਖਰ ਦੇ ਵਿੱਚ ਸਾਨੂੰ ਮਜਬੂਰ ਹੋ ਕੇ ਅਸੀਂ ਇਸ ਧਰਨੇ ਵਿੱਚ ਸ਼ਾਮਲ ਹੋਏ ਆ।
ਹੁਣ ਡਿਮਾਂਡ ਕੀ ਹੈ ਆਪਣੀ?
ਔਰ ਡਿਮਾਂਡ ਸਾਡੀ ਇਹੀ ਹੈ ਕਿ ਉੱਥੇ ਪੱਕਾ ਦਰਵਾਜ਼ਾ ਬੰਦ ਕੀਤਾ ਜਾਵੇ ਔਰ ਉਹ ਜਗ੍ਹਾ ਜਿਹੜੀ ਹੈ ਸਾਰੀ ਪੰਜਾਬ ਸਰਕਾਰ ਐਡਮਿਨਿਸਟ੍ਰੇਸ਼ਨ ਆਪਣੇ ਹੱਕ 'ਚ ਲੈ ਲਵੇ।